ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਰਾਤ ਯਾਨੀ ਕਿ ਗਿਆਰਾਂ ਤਰੀਕ ਰਾਤ ਅਤੇ ਬਾਰਾਂ ਤਰੀਕ ਦੇ ਮੌਸਮ ਦੀ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਭਾਰਤੀ ਜਿਹੜਾ ਮੌਸਮ ਦੀਆਂ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਦਾ ਸੈਟਲਾਈਟ ਦੇਖ ਸਕਦੇ ਹੋ ਕਿ ਪੰਜਾਬ ਦੇ ਕੁਝ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਆ ਦਿਨ ਵੇਲੇ ਲੰਘਦੀ ਹੋਈ ਨਜ਼ਰ ਆਈ। ਇਸੇ ਤਰ੍ਹਾਂ ਇਹ ਬੱਦਲਵਾਈ ਦੇਰ ਸਵੇਰ ਦੇ ਸਮੇਂ ਥੋੜ੍ਹੀ ਜਿਹੀ ਜ਼ਿਆਦਾ ਸੀ। ਜਿਉਂ-ਜਿਉਂ ਦਿਨ ਚੜ੍ਹਿਆ ਤਿਉਂ ਤਿਉਂ ਇਹ ਬੱਦਲਵਾਈ ਥੋੜ੍ਹੀ ਜਿਹੀ ਘੱਟਦੀ ਗਈ। ਫਿਰ ਦੇਰ ਸ਼ਾਮ ਨੂੰ ਜਿਹੜੀ ਆਪਾਂ ਕਹਿ ਸਕਦੇ ਹਾਂ ਰਾਤ ਦੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਅੱਗੇ ਵੱਲ ਲੰਘੀ ਅਤੇ ਇੱਧਰਲੇ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਬੱਦਲਵਾਈ ਇਹ ਦੇਖਣ ਨੂੰ ਮਿਲੀ। ਅਤੇ ਹੋ ਸਕਦਾ ਪਹਾੜੀ ਏਰੀਆ ਦੇ ਨੇੜੇ ਤੇੜੇ, ਮਾਝੇ ਦੇ, ਦੁਆਬੇ ਦੇ ਜਾਂ ਮਾਲਵੇ ਦੇ ਜਾਂ ਪੁਆਧ ਦੇ ਕੁਝ ਖੇਤਰਾਂ ਦੇ ਵਿੱਚ ਇਹ ਨੇੜੇ ਤੇੜੇ ਜਿਹੜਾ ਨੇੜੇ ਤੇੜੇ ਜਿਹੜਾ ਉਹ ਮੀਂਹ ਦੀ ਕਾਰਵਾਈ ਜਿਹੜੀ ਹਲਕੀ ਫੁਲਕੀ ਜ਼ੀਰੋ ਤੋਂ ਆਪਾਂ ਕਹਿ ਸਕਦੇ ਹਾਂ ਪੰਜ ਸੱਤ ਪਰਸੈਂਟ ਜਿਹੜੇ ਚਾਂਸ ਨੇ ਕਾਰਵਾਈ ਕਰ ਸਕਦੀ ਹੈ। ਕੋਈ ਹਲਕਾ ਜਿਹਾ ਛਿੱਟਾ ਜਾਂ ਕਣੀ ਕਾਮਨਾ ਜਿਹੜਾ ਦੇ ਸਕਦੀ ਹੈ ਦੇ ਸਕਦੀ ਆ ਅਤੇ ਕੋਈ ਜ਼ਿਆਦਾ ਵੱਡਾ ਭਾਰੀ ਮੀਂਹ ਇਸ ਸਿਸਟਮ ਜਿਹੇ ਦੇ ਨਾਲ ਜਿਹੜੀ ਇਹ ਬੱਦਲਵਾਈ ਦੇ ਨਾਲ ਨਹੀਂ ਜਾਪ ਸਕਦਾ। ਬਾਕੀ ਮੌਸਮ ਆਮ ਤੌਰ 'ਤੇ ਫਿਲਹਾਲ ਜੇਕਰ ਸੰਖੇਪ ਵਿੱਚ ਗੱਲ ਕਰੀਏ ਤਾਂ ਖੁਸ਼ਕ ਅਤੇ ਸਾਫ਼ ਹੀ ਹੈ। ਦੋਸਤੋ, ਅੱਜ ਜਿਹੜੀਆਂ ਥੋੜ੍ਹੀਆਂ ਜਿਹੀਆਂ ਹਵਾਵਾਂ ਘਟੀਆਂ ਹੋਈਆਂ ਸੀ, ਉਹ ਕੱਲ੍ਹ ਨੂੰ ਯਾਨੀ ਕਿ ਅੱਜ ਅੱਧੀ ਰਾਤ ਤੋਂ ਬਾਅਦ ਜਾਂ ਸਵੇਰ ਦੇ ਸਮੇਂ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਤੇਜ਼ੀ ਦੇ ਨਾਲ ਦੁਬਾਰਾ ਫਿਰ ਚੱਲਣਗੀਆਂ ਅਤੇ ਠੰਡ ਆ ਜਿਹੜੀ ਉਹ ਫਿਰ ਜ਼ੋਰ ਫੜੂਗੀ। ਤੇਰ੍ਹਾਂ, ਚੌਦਾਂ ਅਤੇ ਪੰਦਰਾਂ ਤਰੀਕ ਨੂੰ ਜਿਹੜਾ ਠੰਡ ਦੇ ਵਿੱਚ ਹੋਰ ਜ਼ਿਆਦਾ ਥੋੜ੍ਹਾ ਜਿਹਾ ਵਾਧਾ ਹੋਊ। ਟੈਂਪਰੇਚਰ ਜਿਹੜੇ ਕਿ ਇੱਕ ਦੋ ਦਿਨ ਹੁਣ ਪਿਛਲੇ ਦਿਨਾਂ ਦੇ ਵਿੱਚ ਵਧੇ ਹੋਏ ਸੀ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਊਗੀ। ਜੇਕਰ ਗੱਲ ਕਰੀਏ ਤਾਪਮਾਨ ਅੱਜ ਦਿਨ ਦੇ, ਤਾਂ ਅੱਜ ਤਾਪਮਾਨ ਸੀ ਜਿਹੜੇ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਬਾਈ ਤੋਂ ਪੱਚੀ ਡਿਗਰੀ ਦੇ ਵਿੱਚ ਵਿੱਚ ਦੇਖਣ ਨੂੰ ਮਿਲੇ ਨੇ, ਜਿਹੜੇ ਕਿ ਆਮ ਨਾਲੋਂ ਥੋੜ੍ਹੇ ਜਿਹੇ ਜ਼ਿਆਦਾ ਸੀ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੱਕੀ ਵੀਹ, ਵੀਹ ਇੱਕੀ ਜਾਂ ਬਾਈ ਦੇ ਵਿੱਚ ਵਿੱਚ ਜਿਹੜੇ ਦੇਖਣ ਨੂੰ ਮਿਲਣਗੇ। ਅਤੇ ਦਿਨ ਦੇ ਜਿਹੜੇ ਸਵੇਰ ਦੇ ਤਾਪਮਾਨ ਸੀ, ਆਪਾਂ ਕਹਿ ਸਕਦੇ ਹਾਂ ਸਵੇਰ ਦੇ ਸਮੇਂ ਦੇ ਤਾਪਮਾਨ ਸੀ, ਉਹਨਾਂ ਦੇ ਵਿੱਚ ਵੀ ਜਿਹੜੀ ਕੱਲ੍ਹ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਗਿਰਾਵਟ ਆ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਜਿਹੜਾ ਕਿ ਆਮ ਨਾਲੋਂ ਠੀਕ ਆਪਾਂ ਕਹਿ ਸਕਦੇ ਘੱਟ ਹੋਣਗੇ। ਮੀਂਹ ਪੱਖੋਂ ਮੌਸਮ ਜਿਹੜਾ ਉਹ ਆਮ ਤੌਰ 'ਤੇ ਹੁਣ ਦੋ ਤਿੰਨ ਦਿਨ ਠੀਕ ਠਾਕ ਹੈ। ਸੋਲਾਂ ਤਰੀਕ ਦੇ ਨੇੜੇ ਤੇੜੇ ਇੱਕ ਹਲਕੀ ਜਿਹੀ ਸਿਸਟਮ ਹੀ ਜਿਹੜੀ ਆ ਰਹੀ ਹੈ ਅਤੇ ਉਸ ਦਾ ਵੀ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੋਊਗਾ। ਜੇਕਰ ਆਪਾਂ ਗੱਲ ਕਰੀਏ ਤਾਂ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪ੍ਰਭਾਵ ਹੋਣਗੇ, ਸਮੇਂ ਸਮੇਂ ਦੇ ਉੱਤੇ ਸ ਦੱਸਦੇ ਰਹਾਂਗੇ। ਇਸ ਸਮੇਂ ਜੋ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਇਹ ਬੱਦਲਵਾਈ ਜਿਹੜੀ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਪਹੁੰਚ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਲਕਾ ਕਣੀ ਕਾਮਨਾ ਜਿਹੜਾ ਦੇ ਸਕਦੀ ਹੈ ਕਿਤੇ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਵੀਹ ਕਿਲੋਮੀਟਰ ਦੇ ਘੇਰੇ ਵਿੱਚ। ਕੋਈ ਜ਼ਿਆਦਾ ਸਿਸਟਮ ਜਿਹੜੀ ਸਟਰੋਂਗ ਨਹੀਂ ਹੈਗੀ।
ਹੋ ਸਕਦਾ ਲੰਘ ਵੀ ਸਕਦੀ ਹੈ ਇਹ। ਤਾਂ ਇਸੇ ਤਰ੍ਹਾਂ ਇਹ ਜਿਹੜਾ ਸਿਸਟਮ ਅੱਗੇ ਵੱਲ ਨੂੰ ਜਿਹੜਾ ਲੰਘਦਾ ਹੋਇਆ ਨਜ਼ਰ ਆਊਗਾ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਇਸ ਸਿਸਟਮ ਦਾ ਪ੍ਰਭਾਵ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ ਬਰਫ਼ਬਾਰੀ ਇੱਧਰੋਂ ਹਿਮਾਚਲ ਅਤੇ ਇੱਧਰੋਂ ਜੰਮੂ ਐਂਡ ਕਸ਼ਮੀਰ ਦੇ ਵਿੱਚ। ਅਤੇ ਉਦੋਂ ਬਾਅਦ ਸੋਲਾਂ ਤਰੀਕ ਨੂੰ ਫਿਰ ਇੱਕ ਸਿਸਟਮ ਜਿਹੜੀ ਉਹ ਪੈਦਾ ਹੋ ਰਹੀ ਹੈ, ਉਹਦੀ ਜਾਣਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਂਝੀ ਕਰਾਂਗੇ। ਅਤੇ ਤੁਸੀਂ ਜੁੜੇ ਰਹੋ ਸਤਿਗੁਰ ਭੰਗੂ ਫੇਸਬੁੱਕ I D ਅਤੇ YouTube channel mosam punjab TV ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।